Amritsar, ਉੱਥੇ ਚੁਪਹਿਰਾ ਸਾਹਿਬ ਹੁੰਦਾ ਹੈ ਨਾ, ਉਹ ਕਹਿੰਦਾ ਚੰਗੀ ਗੱਲ ਨਹੀਂ ਹੈ। ਅਖੇ ਜੀ ਇਹਨਾਂ ਮੰਤਰ ਬਣਾ ਲਿਆ ਬਾਣੀ ਨੂੰ, ਅਖੇ ਕਾਰਜ ਸਿੱਧ ਹੋਣਗੇ। ਬਾਣੀ ਤੇ ਅਖੇ ਜੀਵਨ ਜਾਚ ਹੈ। ਇਹਨੂੰ ਮੂਰਖ ਨੂੰ ਬੰਦਾ ਪੁੱਛੇ ਵੀ ਜੀਵਨ ਜਾਚ ਦੀਆਂ ਕਿਤਾਬਾਂ ਤੇ ਸਕੂਲਾਂ 'ਚ ਪ੍ਰੋਫੈਸਰ ਬਥੇਰੀਆਂ ਪੜ੍ਹਾਉਂਦੇ ਨੇ, ਵੀ ਅਕਲ ਆ ਜਾਵੇ ਇਹਨਾਂ ਨੂੰ ਰਹਿਣ ਦੀ। ਗੁਰਬਾਣੀ ਲੋਕ ਤੇ ਪਰਲੋਕ ਸਵਾਰਦੀ ਹੈ, ਗੁਰਬਾਣੀ ਅਕਾਲ ਪੁਰਖ ਨਾਲ ਜੋੜਦੀ ਹੈ, ਤੁਹਾਡੀਆਂ ਕਿਤਾਬਾਂ ਨਹੀਂ ਜੋੜ ਸਕਦੀਆਂ ਜੀਵਨ ਜਾਚ ਵਾਲੀਆਂ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਭਵ ਸਾਗਰ ਤੋਂ ਤਾਰਦੀ ਹੈ, ਲਿਬਰੇਸ਼ਨ ਮੁਕਤੀ ਦਿੰਦੀ ਹੈ। ਹੁਣ ਪੁੱਛੋ ਗੁਰੂ ਗ੍ਰੰਥ ਸਾਹਿਬ ਨੂੰ ਵੀ ਉਹ ਚੁਪਹਿਰੇ ਤੇ ਬੈਠੇ ਨੇ ਹਜ਼ਾਰਾਂ ਲੋਕ, ਜਾਂ ਤੁਸੀਂ ਘਰਾਂ 'ਚ ਬੈਠੇ ਹੋ ਚੌਂਕੜਾ ਲਾ ਕੇ ਚੁਪਹਿਰਾ ਛੇ ਘੰਟੇ, ਕੀ ਇਹ ਮਨਮਤ ਹੈ? ਅਭਿਆਸ ਕਰਨਾ, ਨਾਮ ਜਪਣਾ। ਜੇ ਤੇ ਚੁਪਹਿਰਾ ਮੰਤਰਾਂ ਜੰਤਰਾਂ ਦਾ ਕੱਟੋਗੇ ਤੇ ਠੀਕ ਨਹੀਂ, ਟੂਣੇ ਟੱਪੇ ਵੱਲ ਤੁਰੋਗੇ। ਤੇ ਜੇ ਰੱਬ ਦੇ ਨਾਮ ਦਾ ਕੱਟੋਗੇ, ਕੀ ਇਹ ਮਾੜੀ ਗੱਲ ਹੈ? ਕੀ ਅਕਾਲ ਪੁਰਖ ਤੁਹਾਡਾ ਨਾਮ ਮਹਾਮੰਤਰ ਹੈ, ਇਹ ਰੋਗ ਸੋਗ ਮਿਟਾ ਸਕਦਾ ਹੈ ਕਿ ਉਹ ਜੱਬਲੀਆਂ ਹੀ ਮਾਰੀ ਗਿਆ ਪ੍ਰਚਾਰਕ? ਤੁਸੀਂ ਮੇਰੀ ਵਿਚਾਰ।